ਫਤਿਹ ਦਾ ਝੰਡਾ ਇਸ ਤਰ੍ਹਾਂ ਹੀ ਬੁਲੰਦ ਕਰਨਾ ਤੇ ਭੰਗੜੇ ਪਾਉਂਦੇ 4 ਜੂਨ ਨੂੰ ਭੰਗੜੇ ਪਾਉਂਦੇ ਆਉਣਾ। ਜਦੋਂ ਰਿਜ਼ਲਟ ਨਿਕਲਣਾ, ਜਦੋਂ ਰਿਜ਼ਲਟ ਨਿਕਲਣਾ, ਇਸੇ ਤਰ੍ਹਾਂ ਹੀ ਭੰਗੜੇ ਪਾਉਣੇ ਆ ਤੇ ਇਸੇ ਤਰ੍ਹਾਂ ਹੀ ਆ ਰਿਹਾ ਅਕਾਲੀ ਦਲ, ਉਦੋਂ ਕਹਿਣਾ ਆ ਗਿਆ ਅਕਾਲੀ ਦਲ। ਮਜੀਠੀਆ ਸਾਹਿਬ।
ਕੋਈ ਸ਼ਾਮਿਲ ਕਰਾਣਾ ਥਾ, ਕੋਈ ਕਾਂਗਰਸੀ ਸਾਰਾ ਸ਼ਾਮਿਲ ਕਰਾਣਾ?
ਸ਼ਾਮਲ ਕਰ ਲਈਏ ਪਹਿਲਾਂ।
ਬਹੁਤ ਸਤਿਕਾਰਯੋਗ
ਰੌਲਾ ਪੈ ਜਾਂਦਾ।
ਮੇਰਾ ਵੀਰ ਬੰਗਾਲੀ ਜੀ, ਇਹ ਬੰਗਾਲੀ ਨਾ ਤੁਸੀਂ, ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਸਭ ਤੋਂ ਫੇਮਸ, ਸਭ ਤੋਂ ਖਤਰਨਾਕ ਜੇ ਕੋਈ ਬੰਦਾ ਹੁੰਦਾ, ਕਹਿੰਦੇ ਬੰਗਾਲ ਦਾ ਟਾਈਗਰ ਹੁੰਦਾ। ਇਹ ਸਾਡਾ ਬੰਗਾਲ ਦਾ ਟਾਈਗਰ ਹੈ। ਮਤਲਬ ਬੰਗਾਲ ਟਾਈਗਰ ਨੂੰ ਵੇਖਣ ਵਾਸਤੇ ਦੇਸ਼ ਦੇ, ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਆਉਂਦੇ, ਇੰਨੀ ਮਸ਼ਹੂਰੀ ਆ ਬੰਗਾਲ ਟਾਈਗਰ ਦੀ। ਔਰ ਇਹ ਇਨਸਾਨ ਵਾਕਈ ਸ਼ੇਰ ਹੈ। ਮੈਨੂੰ ਪਤਾ ਇਹਦੇ ਤੇ ਪ੍ਰੈਸ਼ਰ ਕਿੰਨਾ ਪੈਂਦਾ ਰਿਹਾ ਕਿ ਬੰਗਾਲੀ ਨੂੰ ਕਿਸੇ ਨਾ ਕਿਸੇ ਪਰਚੇ 'ਚ ਅੜਾ ਦਿਓ ਤੇ ਇਹਨੂੰ ਆਪਦੀ ਪਾਰਟੀ 'ਚ ਸ਼ਾਮਲ ਕਰ ਦਿਓ। ਮੈਨੂੰ ਲੱਗਦਾ 302 ਵੀ ਲੱਗੀ ਹੈ ਕਿ 307 ਲੱਗੀ ਹੈ?
307 ਲੱਗੀ।
307 ਲੱਗੀ। ਘਰ ਦੀ ਤੇ ਵੀ ਲਵਾਈ ਆ?
ਸਾਰਾ ਤੇ ਸਾਰਾ।
ਬਹੁਤ ਚੰਗੀ ਗੱਲ ਕੀਤੀ, ਬਹੁਤ ਚੰਗੀ।
ਬੱਚਾ ਤੇ ਵੀ ਲਾਇਆ ਸੀ।
ਆ, ਬੱਚਿਆਂ ਤੇ ਵੀ ਲੱਗੀ ਆ।
ਉਹ ਆਰਤੀ ਇੱਕ ਲੇਡੀ ਹੈ ਆਰਤੀ, ਉਹਨਾਂ ਤੇ ਵੀ ਲਗਾ।
ਆ ਪੰਚਾਇਤ ਮੈਂਬਰ ਆ, ਉਹਨਾਂ ਤੇ ਵੀ ਲੱਗੀ। ਔਰ ਲਾਉਣ ਵਾਲੀ ਉਹ ਕਾਂਗਰਸ ਦੀ ਸਰਕਾਰ, ਮੈਂ ਵਧਾਈ ਦਿੰਦਾ। ਮੈਂ ਪਿਛਲੀ ਵਾਰੀ ਵੀ ਬੋਲ ਕੇ ਗਿਆ ਸਾਂ, ਵੱਡੇ ਵੱਡੇ ਕਹਿੰਦੇ ਕਹਾਉਂਦੇ 307 ਦਾ ਪਰਚਾ ਹੋ ਜੇ, ਮੈਂ ਡਿੱਗਦੇ ਵੇਖੇ, ਜਿਵੇਂ ਵਿਪਤਾਂ ਡਿੱਗਦੀਆਂ ਨੇ ਨਾ, ਉਸ ਤਰ੍ਹਾਂ ਡਿੱਗਦੇ ਵੇਖੇ। ਮਗਰ ਆ ਬੰਗਾਲ ਟਾਈਗਰ ਸੀ ਜਿਹੜਾ ਕਹਿੰਦਾ ਇੱਕ ਦੀ ਜਗ੍ਹਾ 10 ਕਰ ਦਿਓ, ਮੈਂ ਨਹੀਂ 10 ਤੋਂ ਵੱਧ। ਆਹੋ, ਉਹ ਚੰਨੀ ਤੇ ਹਲੇ ਨਿਕੰਮਾ ਜਿਹਾ ਪਰਚਾ ਹੋਣਾ ਸੀ, 10 ਕਰੋੜ ਲੱਭਿਆ, ਚੰਨੀ ਕਰਦਾ ਘਰ ਘਰ ਚੰਨੀ ਗੱਲ, ਚੰਨੀ ਕਰਦਾ ਮਸਲੇ ਹੱਲ, ਕਾਹਦੇ ਮਸਲੇ ਹੱਲ? ਹੰਨੀ ਮੰਨੀ ਚੰਨੀ ਤੋਂ ਲੱਭਿਆ 10 ਕਰੋੜ ਤੇ ਹੋ ਗਿਆ ਪਰਚਾ।
ਭੱਜ ਗਿਆ ਬਾਹਰ।
ਤੇ ਚੰਨੀ ਦੀਆਂ ਚੀਕਾਂ ਵੇਖੀਆਂ ਸੀ?
ਬਾਹਰ ਆਇਆ ਹੀ ਨਹੀਂ।
ਚੀ ਚੀ ਚੀਕਾਂ ਮਾਰਦਾ ਅਮਰੀਕਾ ਭੱਜ ਗਿਆ। ਮੈਂ ਲਾਇਆ ਸਾਹਿਬ, ਤੇਰਾ ਤਾਂ ਪਾਸਪੋਰਟ ਵੀ ਨਹੀਂ ਬਦਲਿਆ, ਬਣਿਆ ਹੋਣਾ ਕਦੇ।
ਨਹੀਂ ਬਣਾ ਮੇਰਾ।
ਉਹ ਤਾਂ ਵੱਧ ਤੋਂ ਵੱਧ ਬਾਹਰ ਕਿੱਥੇ ਭੱਜਾ? ਇੱਥੋਂ ਲੈ ਕੇ ਗ੍ਰੀਨ ਐਵਨਿਊ, ਗ੍ਰੀਨ ਐਵਨਿਊ ਤੋਂ ਮਗਰ ਇਹ ਪਿਓ ਦਾ ਪਰ ਭੱਜਿਆ ਵੀ ਨਹੀਂ। ਮੈਂ ਇੱਥੇ ਹੀ ਬੈਠਾ ਰਹਿੰਦਾ ਸੀਗਾ ਕਿ ਲੈਣਾ। ਮਗਰ ਅਖੀਰ 'ਚ ਸੱਚ ਨੇ ਸੱਚ ਰਹਿਣਾ। ਕੋਈ ਚੰਗਾ ਅਫਸਰ ਆਇਆ, ਉਹਨੇ ਇਨਕੁਆਇਰੀ ਕੀਤੀ। ਮੈਂ ਇਹਦੇ ਨਾਲ ਸੁੱਖਾ ਜੀ, ਆਹ ਨਿੱਕੇ ਨਿੱਕੇ ਨਿਆਣਿਆਂ ਦੇ ਪਰਚੇ ਹੁੰਦੇ, ਮਗਰ ਇਹ ਬੰਦਾ ਨਹੀਂ ਡੋਲਿਆ। ਔਰ ਅਸੀਂ ਉਸ ਅਫਸਰ ਦਾ ਧੰਨਵਾਦ ਕਰਦੇ ਹਾਂ ਜਿਹਨੇ ਸਿਰਫ ਪਰਚਾ ਇਸ ਲਈ ਕੀਤਾ ਸੀ ਕਿ ਜੇ ਬੰਗਾਲੀ ਨੱਪ ਲਿਆ ਤੇ ਸਮਝੋ ਇਹ ਇਲਾਕਾ ਕਾਬੂ ਕਰ ਲਿਆ। ਇਹ ਤੁਹਾਡੀ ਮਿਹਰਬਾਨੀ ਆ, ਇਹ ਤੁਹਾਡੀ ਦਿੱਤੀ ਸ਼ਕਤੀ ਆ। ਇਹ ਮੇਰੀਆਂ ਮਾਵਾਂ ਭੈਣਾਂ ਆ, ਦੱਸੋ ਜੋਸ਼ੀ ਵਰਗੇ ਮੇਰੇ ਵਰਗੇ ਦਾ ਤਾਂ ਖੂਨ ਊਂ ਵੱਧ ਗਿਆ। ਸਾਰਾ ਦਿਨ ਅਸੀਂ ਫਿਰਦੇ ਖੱਪਦੇ ਆਉਂਦੇ ਆ ਤੇ ਇੱਥੇ ਆ ਕੇ ਡਾਂਸ ਕਰਕੇ ਲੰਘ ਜਾਂਦੇ। ਇਹ ਭਰਾਵਾ ਬੜੀ ਵੱਡੀ ਗੱਲ ਹੈ।
ਥਕਾਵਟ ਲਾਹਤੀ।
ਭੰਗੜੇ ਉੱਥੇ ਹੀ ਪੈਂਦੇ ਆ ਜਿੱਥੇ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਵੇ। ਇੱਥੇ ਤਾਂ ਖੁਸ਼ੀ ਨਾਲ ਤੁਸੀਂ ਵੋਟਾਂ ਪਾਉਣੀਆਂ ਔਰ ਖੁਸ਼ੀ ਨਾਲ ਮਸਲੇ ਹੱਲ ਕਰਦੇ। ਇਸ ਲਈ ਮੈਂ ਤੁਹਾਨੂੰ ਕਿਹੜੀ ਗੱਲ ਸਿਖਾ ਦੇਣੀ ਕਿ ਜੋਸ਼ੀ ਜੀ ਨੂੰ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਵਧਾਈ ਹੈ। ਇਹ ਉਹ ਇਲਾਕਾ ਸੀ ਜਿੱਥੇ ਆਉਣਾ ਮੁਸ਼ਕਲ ਹੁੰਦਾ ਸੀ। ਮੈਨੂੰ ਯਾਦ ਹੈ ਜਦ ਮੈਂ ਪਹਿਲੀ ਵਾਰੀ ਇੱਥੇ ਆਇਆ ਤੇ ਮੈਂ ਆ ਕੇ ਬੰਗਾਲੀ ਨੂੰ, ਮੈਂ, "ਯਾਰ ਤੂੰ ਲੈ ਕਿੱਥੇ ਆਇਆ ਮੈਨੂੰ?" ਮੈਂ, "ਬਾਬਾ, ਇਹ ਤਾਂ ਬੜੀ ਖਤਰਨਾਕ ਜਗ੍ਹਾ।" ਇਹਨੂੰ ਨਕਸ਼ੇ 'ਚ ਨਹੀਂ ਗਿਣਦੇ ਸੀਗੇ ਪੰਜਾਬ ਦੇ। ਇਹ ਪੰਜਾਬ ਤੋਂ ਇੱਕ ਤਰੀਕੇ ਦਾ ਬਾਹਰ ਹੀ ਗਿਣਿਆ ਜਾਂਦਾ ਸੀਗਾ। ਇਹ ਅਫਗਾਨਿਸਤਾਨ ਦਾ ਜਿਹੇ ਜਿਹੇ ਹਾਲਾਤ ਹੈ ਨਾ, ਉਹੋ ਜਿਹੇ ਹਾਲਾਤ ਇੱਥੇ ਬਣੇ ਸੀ। ਅਫਗਾਨਿਸਤਾਨ ਵੀ ਸ਼ਾਇਦ ਇੱਥੋਂ ਸੁੰਦਰ ਹੋਣਾ, ਹਾਲਾਤ ਏਡੇ ਮਾੜੇ ਸੀ। ਜੋਸ਼ੀ ਸਾਹਿਬ ਇੱਥੋਂ ਵਜ਼ੀਰ ਬਣੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਟੀਮ ਇਕੱਠੀ ਹੋਈ ਔਰ ਅੱਜ ਰਿਜ਼ਲਟ ਵੇਖੋ ਕਿ ਉਹ ਰਸਤੇ ਬਣੇ, ਉਹ ਸੀਵਰੇਜ ਪਿਆ, ਉਹ ਪਾਣੀ ਦਾ ਉਸ ਵੇਲੇ ਜੋ ਕੰਮ ਹੋਇਆ ਤੇ ਬੱਤੀ ਪਹੁੰਚੀ, ਉਸ ਤੋਂ ਬਾਅਦ ਕਿਸੇ ਨੇ ਕੋਈ ਕੰਮ ਨਹੀਂ।
ਇਹਨਾਂ 8 ਸਾਲਾਂ ਫਿਰ ਨਰਕ ਪਾਤਾ।
8 ਸਾਲਾਂ 'ਚ ਕਹਿੰਦਾ ਸ਼ੁਕਰ ਕਰੋ, ਉਦੋਂ ਆ ਵਾਕਈ ਬੰਬ ਵਾਲੀਆਂ, ਕੰਕਰੀਟ ਵਾਲੀਆਂ ਪਾ ਤੇ, ਨਹੀਂ ਤੇ ਤਾਂ 4 ਸਾਲਾਂ 'ਚ ਟੁੱਟ ਜਾਣੀਆਂ ਸੀ। ਇਹ ਜੇ 8 ਸਾਲ ਕੱਢਦੀਆਂ ਨੇ, ਹਲੇ ਵੀ ਬਚਾਅ ਇਹਨਾਂ ਰਸਤਿਆਂ ਦਾ। ਇਹ ਤਾਂ ਬਚਾਅ ਕਿਉਂਕਿ ਇਹ ਇਮਾਨਦਾਰ ਵੀਰ ਆ, ਹਿੰਦੂ ਸਿੱਖ ਏਕਤਾ ਦਾ ਪ੍ਰਤੀਕ, ਵਿਕਾਸ ਪੁਰਸ਼, ਲੋਹ ਪੁਰਸ਼, ਹੋਣ ਅਮਰਾਂ ਤੇ ਨਿਬੇੜੇ ਕਿਸੇ ਨਾ, ਤੇਰੀ ਜ਼ਾਤ ਕੁਛ ਨਹੀਂ। ਭੇਦਭਾਵ ਤੋਂ ਪਾਸੇ ਰਹਿ ਕੇ ਇਸ ਇਲਾਕੇ ਦੇ ਮਸਲੇ ਹੱਲ ਕਰਨ ਵਾਲਾ ਅਨਿਲ ਜੋਸ਼ੀ ਨੇ ਇੱਥੋਂ ਦੀ ਵਕਾਲਤ ਕੀਤੀ। ਹਾਂ, ਇੱਥੋਂ ਨਹੀਂ, ਮਜੀਠੀਏ ਦਾ ਨਾਅਰਾ ਨਾ ਲਾਓ, ਐਤਕੀਂ ਜੋਸ਼ੀ ਦਾ ਹੀ ਲਾਓ। ਵੋਟਾਂ ਤੇ ਜੋਸ਼ੀ ਖਲੋਤਾ। ਇਹ ਤੇ ਸਾਡੇ ਨਾਲ ਤਾਂ buy one get one free, Joshi ਨੂੰ ਵੋਟ ਪਾਓ, ਮਜੀਠਾ ਮੁਫਤ ਆਊ ਨਾਲ। ਨਾਲ ਬੰਗਾਲੀ ਨੂੰ ਕੁੱਛੜ ਚੁੱਕੀ ਆਵਾਂਗੇ, ਹੈਪੀ ਦੇ ਬੰਗਾਲੀ ਮੋਢਿਆਂ ਤੇ ਚੜ੍ਹ ਕੇ ਆਉਣਗੇ। ਇਸ ਲਈ ਮੇਰੇ ਵੀਰੋ, ਇਹ ਔਜਲਾ ਬਣਿਆ ਨਾ 10 ਸਾਲ, ਦੋ ਵਾਰੀ ਐਮਪੀ ਰਿਹਾ, ਕਦੇ ਦਰਸ਼ਨ ਦੁਰਸ਼ਨ ਹੋਏ ਤੁਹਾਨੂੰ? ਹਾਂਜੀ, ਦਰਸ਼ਨ ਤੱਕ ਨਹੀਂ ਹੋਏ।
ਜੋਸ਼ੀ ਸਾਹਿਬ ਦੇ ਆਲੇ ਦੁਆਲੇ ਵੀ ਨਾ, ਉਹ ਸ਼ਹਿਰ ਦੇ ਅੰਦਰ 60 ਸਾਲ ਪੁਰਾਣਾ ਗੰਦਾ ਨਾਲਾ ਚੱਲਦਾ ਸੀ। ਇਹ ਭਾਊ ਨੂੰ ਵਧਾਈ ਹੈ, ਉਹ ਗੰਦੇ ਨਾਲੇ ਨੂੰ ਵੀ ਕਵਰ ਕੀਤਾ, ਉੱਥੇ ਪਾਰਕ ਵੀ ਬਣਾਇਆ ਤੇ ਕੀ ਕੁਛ ਕਾਇਆ ਕਲਪ ਕਰਤੀ। ਆਹ ਜਿਹੜਾ ਔਜਲੇ ਦੇ ਘਰ ਦੇ ਅੱਗੇ ਗੰਦਾ ਨਾਲਾ ਆ ਜਾਂਦਾ ਤੁਹਾਡੇ ਨਾਲ ਨਾਲ, ਤੁਹਾਡੇ ਗਵਾਂਢ ਚੋਂ, ਅੱਜ ਤੱਕ ਔਜਲੇ ਕੋਲੋਂ ਉਹ ਨਹੀਂ ਸੂਤਰ ਆਇਆ। ਅੱਜ ਜੋਸ਼ੀ ਕਈ ਸਟੇਜਾਂ ਤੇ ਕਿਹਾ ਆ ਕਿ ਔਜਲੇ ਦੇ ਘਰ ਦੇ ਅੱਗੇ ਜਿਹੜਾ ਗੰਦਾ ਨਾਲਾ, ਜੇ ਮੈਨੂੰ ਵੋਟ ਪਾ ਦਿਓ, ਮੈਂ ਪੂਰਾ ਕਰ ਦਿਊਂ। ਮੈਂ ਤੈਨੂੰ ਇੱਕ ਗੱਲ ਦੱਸ ਦਿਆਂ, ਗੰਦੇ ਨਾਲੇ ਦਾ ਗੰਦ ਕੱਢਣ ਵਾਸਤੇ ਗੁਮਟਾਲੇ ਪਿੰਡ ਕੀ, ਉਹਦੀ ਘਰ ਦੀ ਨੇ, ਉਹਦੀ ਮਾਤਾ ਨੇ, ਉਹਦੀ ਬੇਟੀ ਨੇ, ਪੁੱਤਰ ਨੇ ਮਨ ਬਣਾ ਲਿਆ ਕਿ ਐਤਕੀ ਗੰਦ ਕੱਢੋ ਤੇ ਜੋਸ਼ੀ ਨੂੰ ਵੋਟ ਪਾ ਦੇ। ਔਜਲੇ ਨੂੰ ਫੇਰ ਖਿਲਾ ਲਿਆਂਗੇ, ਡੈਡੀ ਨੂੰ ਫੇਰ ਲੜਾ ਲਿਆਂਗੇ, ਮਗਰ 10 ਸਾਲ ਇਹ ਮਸਲਾ ਹੱਲ ਨਹੀਂ ਹੋਇਆ। ਤੇ ਜੇ ਫੇਰ ਚਾਹੁੰਦੇ ਵੀ ਕਿ ਨਾ ਹੋਵੇ ਤੇ ਫੇਰ ਕੋਈ ਗਲਤੀ ਕਰੂ, ਨਹੀਂ ਤਾਂ ਨਹੀਂ ਕਰੂ। ਉਹਦਾ ਆਪ ਦਾ ਪਿੰਡ ਕਿਹੜਾ? ਗੁਮਟਾਲਾ। ਜਾ ਕੇ ਵੇਖ ਲਓ ਗੁਮਟਾਲੇ ਦੇ ਹਾਲ, ਐ ਲੱਗਦਾ ਜਿਵੇਂ ਪਤਾ ਨਹੀਂ ਕਿਹੜਾ ਆ ਕੇ ਬੰਬ ਡਿੱਗਿਆ ਹੁੰਦਾ। ਹਾਲ ਵੇਖ ਲਓ ਜਾ ਕੇ ਮੀਰਾਕੋਟ ਦਾ, ਉਹਦੇ ਰਿਸ਼ਤੇਦਾਰਾਂ ਦਾ ਪਿੰਡ ਹੈ। ਸਾਧ ਸੰਗਤ ਜੀ, ਜਿਹੜਾ ਆਪ ਦਾ ਪਿੰਡ ਦਾ ਮੂੰਹ ਮੱਥਾ ਨਹੀਂ ਸਵਾਰ ਸਕਿਆ, ਉਹਨੇ ਤੁਹਾਡਾ ਕੀ ਸਵਾਰ ਦੇਣਾ? ਔਰ ਜਿਹੜਾ ਉਹ ਭਾਜਪਾ ਵਾਲਾ ਕੈਂਡੀਡੇਟ ਹੈ ਨਾ, ਆ ਜੋੜੇ ਹੱਥ ਤੇਰੇ ਅੱਗੇ ਬਾਬਾ, ਉਹਨੂੰ ਨਾ ਲੈ ਆਈਂ ਇੱਥੇ। ਉਹਨੇ ਗਵਾਚ ਜਾਣਾ, ਮੁੜ ਕੇ ਉਹਦੇ ਨਿਆਣੇ ਨੇ ਲੱਭਦੇ ਫਿਰਨਾ ਕਿ ਗਿਆ ਕਿੱਧਰ ਨੂੰ। ਉਹਨੂੰ ਤਾਂ ਰਾਹ ਹੀ ਨਹੀਂ ਪਤਾ ਲੱਗਣਾ ਕਿ ਬੰਗਾਲੀ ਵੱਲ ਗਏ ਸੀ, ਉਦੋਂ ਹੀ ਪਤਾ ਲੱਗਣਾ, ਤੇਰੇ ਤੇ ਨਵਾਂ ਪਰਚਾ ਹੋ ਜਾਣਾ ਕਿ ਭਾਜਪਾ ਦਾ ਕੈਂਡੀਡੇਟ ਆਇਆ ਸੀ, ਮੁੜ ਕੇ ਲੱਭਿਆ ਹੀ ਨਹੀਂ। ਭਾਈ, ਉਹਨੂੰ ਤਾਂ ਰਾਹ ਸਿੱਧੇ ਜਾਂਦੇ ਦਾ ਨਹੀਂ ਪਤਾ। ਉਹ ਤਾਂ ਗੱਡੀਆਂ 'ਚ ਵੋਟ ਮੰਗਦਾ ਮੰਗਦਾ ਸਾਡਾ ਹਲਕਾ ਹੀ ਟੱਪ ਜਾਂਦਾ, ਉੱਥੋਂ ਫੜ ਕੇ ਲੋਕ ਵਾਪਸ ਲਿਆਉਂਦੇ ਕਿ ਜਨਾਬ, ਹਲਕਾ ਤਾਂ ਪਿੱਛੇ ਰਹਿ ਗਿਆ। ਉਹਨੂੰ ਜੇ ਪੁੱਛ ਲਓ ਮੀਰਾਂਕੋਟ ਕਿੱਥੇ, ਤੇ ਅਟਾਰੀ ਵੱਲ ਨੂੰ ਮੂੰਹ ਕਰ ਲੈਂਦਾ। ਉਹਨੂੰ ਪੁੱਛ ਲਓ ਉਹ ਦੂਜੀ ਆਬਾਦੀ ਕਿੱਥੇ, ਜਿਹੜੀ ਜੰਡਿਆਲੇ ਦੇ ਨੇੜੇ ਪੈਂਦੀ ਹੈ, ਸੁਲਤਾਨਵਿੰਡ, ਉਹ ਏਅਰਪੋਰਟ ਵੱਲ ਨੂੰ ਮੂੰਹ ਕਰ ਦਿੰਦਾ। ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਲੱਗਦਾ ਜਾਣਾ ਕਿੱਥੇ, ਆਉਣਾ ਕਿੱਥੇ, ਉਹਨੇ ਤੁਹਾਡਾ ਸਵਾਰ ਕੀ ਦੇਣਾ। ਇਸ ਲਈ ਆਹ ਇੱਕ ਤੀਜਾ ਆਇਆ ਆ, ਨਿਆਣੇ ਨੂੰ ਬੁਲਾਇਓ ਜੀ ਕਿਸੇ ਨੂੰ, ਇੱਥੇ ਨਿੱਕੇ ਜਿਹੇ ਨੂੰ ਆ ਜਾਓ। ਇਹ ਤੇ ਬਾਹਲਾ ਨਿੱਕੂ ਆ ਜਾ। ਓਏ, ਟਮਾਟਰ ਕਹੀਦਾ ਕਿ ਟਮਾਟਰ ਕਹੀਦਾ?
ਟਮਾਟਰ।
ਇੱਧਰ ਦੱਸ ਮਾੜਾ ਜਿਹਾ, ਆ ਦੱਸੀਂ।
ਟਮਾਟਰ ਕਹੀਦਾ।
ਕੀ ਕਹੀਦਾ?
ਟਮਾਟਰ।
ਟਮਾਟਰ।
ਟਮਾਟਰ ਹੀ ਕਹਿੰਦਾ ਜੀ।
ਇਹ ਕਿੰਨੀ ਉਮਰ ਹੈ ਤੇਰੀ?
6 ਸਾਲ।
ਆ 6 ਸਾਲ ਦੀ ਆ। ਆ ਤੁਹਾਡਾ ਬੇਟਾ ਨਾ, ਆ 6 ਸਾਲ ਦੇ ਨਿਆਣੇ ਨੂੰ ਪਤਾ ਟਮਾਟਰ ਕਹੀਦਾ। ਉੱਥੇ ਜਿਹੜਾ ਖਲੋਤਾ ਝਾੜੂ ਵਾਲਾ, ਉਹ ਇਸ ਉਮਰ 'ਚ ਵੀ ਟਮਾਟਰ ਹੀ ਕਰੀ ਜਾਂਦਾ। ਤੂੰ ਐ ਕਰ ਧਾਲੀਵਾਲ ਸਾਹਿਬ, ਤੂੰ ਟਮਾਟਰ ਕਹਿ ਕੇ ਵਿਖਾ ਦੇ ਤੇ ਚੱਲ ਇੱਕ ਅੱਧੀ ਵੋਟ ਤੈਨੂੰ ਪਾ ਦੇ। ਜਿਹਨੂੰ ਹਲੇ ਟਮਾਟਰ ਕਹਿਣਾ ਹੀ ਨਹੀਂ ਆਇਆ, ਉਹਨੂੰ ਜਿਹੜਾ ਉੱਥੋਂ ਵਜ਼ੀਰ ਬਣਿਆ, ਇੱਥੇ ਆ ਕੇ ਦੱਸਦਾ, "ਸਰ ਜੀ, ਸਰ ਜੀ, ਮੈਂ ਦੱਸ ਇਹਨੂੰ ਕੀ, ਇਹ ਵੱਢਣ ਨੂੰ ਪੈਣ ਡਿਆ ਇੱਥੇ ਆ ਕੇ। ਮੈਂ ਯਾਰ ਕੀ ਕੰਮ ਕਰਦੇ ਆ ਤੂੰ? ਤੁਹਾਡੇ ਕੰਮ ਇਹ ਆ ਕੇ ਸਰ ਜੀ ਮੈਂ ਮੰਤਰੀ, ਮੰਤਰੀ। ਦੱਸ ਤੈਨੂੰ ਦੱਸਣਾ ਪੈਣ ਡਿਆ ਹਲੇ ਤੂੰ ਮੰਤਰੀ, ਮਤਲਬ ਕੰਮ ਕੋਈ ਨਹੀਂ ਕੀਤਾ ਤੂੰ। ਔਰ ਕਮਾਲ ਦੀ ਗੱਲ ਹੈ, ਤੁਸੀਂ ਅਜਨਾਲੇ ਜਾ ਕੇ ਵੇਖੋ ਹਾਲਾਤ ਕੀ ਉਸ ਹਲਕੇ ਦੇ। ਉਸ ਹਲਕੇ 'ਚ ਜੇ ਇੱਕ ਕੰਮ ਨੇ ਕੀਤਾ ਹੋਵੇ, ਸੜਕਾਂ ਦੇ, ਪਿੰਡਾਂ ਦੇ ਬੁਰੇ ਹਾਲ, 2.5 ਸਾਲ ਵਜ਼ੀਰ ਰਹਿਣ ਤੋਂ ਬਾਅਦ ਵੀ ਤੁਹਾਡਾ ਕੰਮ ਬੋਲਣਾ ਚਾਹੀਦਾ। ਤੁਹਾਨੂੰ ਆ ਕੇ ਇੱਥੇ ਜੇ ਦੱਸਣਾ ਪੈਂਦਾ ਕਿ ਤੁਸੀਂ ਵਜ਼ੀਰ ਹੋ, ਮਤਲਬ ਤੁਸੀਂ ਕੋਈ ਕੰਮ ਨਹੀਂ ਕੀਤਾ। ਔਰ ਮਹਿਕਮੇ ਦੇ ਚਾਰ ਸੀ, ਤਿੰਨ ਤਾਂ ਭਗਵੰਤ ਮਾਨ ਨੇ ਖੋਹ ਲਏ। ਸਰ ਜੀ ਦੇਖੀਏ ਕੰਮ ਹੀ ਕੋਈ ਨਹੀਂ ਕਰਦਾ। ਜਦੋਂ ਭਗਵੰਤ ਮਾਨ ਨੇ ਤੇਰੇ ਮਹਿਕਮੇ ਖੋਹ ਲਏ ਤੇ ਲੋਕ ਤੈਨੂੰ ਮੌਕਾ ਕਿਉਂ ਦੇਣਾ? ਭੈਣ ਜੀ, ਮੈਂ ਪੁੱਛਣਾ ਚਾਹੁੰਦਾ, ਇੱਥੋਂ ਜਿੱਤਿਆ ਹੀ ਆ ਨਾ ਉਹ ਝਾੜੂ ਵਾਲਾ, ਚਲੋ ਉਹਦਾ ਨਾਂ ਕੀ ਲੈਣਾ, ਕੀ ਕਹਿੰਦਾ ਸੀਗਾ? ਆ ਇੱਧਰ ਆ ਮੇਰਾ ਵੀਰ, ਇੱਧਰ ਆ, ਤੂੰ ਫੇਰ ਵਾਪਸ ਆ, ਤੂੰ ਬੰਦਾ ਕੰਮ ਦਾ। ਇਹ ਮੈਨੂੰ ਤਾਂ ਲੱਗਦਾ ਤੂੰ ਵੀ ਕੇਜਰੀਵਾਲ ਤੋਂ ਲੰਮਾ ਹੀ ਜਾਪਦਾ। ਐਡਾ ਕੁ ਬੰਦਾ ਆਇਆ ਸੀ ਦਿੱਲੀਓਂ, ਇਹ ਤਾਂ ਹਲੇ 6 ਸਾਲ ਦਾ।
ਇਹ ਤਾਂ ਮਾਮੇ ਤੇ ਪਰਚਾ ਹੋਇਆ ਸੀ, ਮੇਰਾ ਨਾਲ ਹੈ।
ਆਇਆ ਮਾਮੇ ਤੇ ਪਰਚਾ ਹੋਇਆ ਇੱਥੇ? ਮੰਮੀ ਤੇ, ਅੱਛਾ। ਇਹ ਮੈਨੂੰ ਲੱਗਦਾ ਕੇਜਰੀਵਾਲ ਇਹਦੇ ਮੋਢਿਆਂ ਤੱਕ ਹੀ ਆਉਂਦਾ ਹੋਣਾ। ਕੇਜਰੀਵਾਲ ਤੋਂ ਤਾਂ ਲੰਮਾ ਹੋਣਾ ਤੂੰ, ਹੈਂ? ਦੱਸ ਮਾੜਾ ਜਿਹਾ, ਲੰਮਾ ਹੀ ਹੈ ਨਾ ਕੇਜਰੀਵਾਲ ਤੋਂ? ਦੱਸ। ਹਾਂਜੀ, ਦੇਖਾ ਕਿੱਡੇ ਹਿੰਮਤ ਨਾਲ ਕਹਿੰਦਾ। ਐਡਾ ਕੁ ਬੰਦਾ ਆਇਆ ਸੀ ਦਿੱਲੀਓਂ, ਗਰੰਟੀ ਦੇ ਕੇ ਗਿਆ ਸੀ ਤੁਹਾਨੂੰ ਵੋਟ ਪਾ ਦਿਓ ਝਾੜੂ ਨੂੰ ਤੇ ਹਜ਼ਾਰ ਹਜ਼ਾਰ ਰੁਪਈਆ ਧੀਆਂ ਭੈਣਾਂ ਨੂੰ ਦਵਾਂਗੇ। 22 ਮਾਰਚ ਨੂੰ ਸਰਕਾਰ ਬਣੀ ਹੈ ਔਰ 22 ਸਨ ਅੱਜ ਚੜ੍ਹ ਗਿਆ 24। ਕਿੰਨੇ ਮਹੀਨੇ ਹੋ ਗਏ? 26। ਇੱਕ ਇੱਕ ਧੀ ਭੈਣ ਦਾ ਕਿੰਨਾ ਬਕਾਇਆ ਹੋ ਗਿਆ ਦੇਣ ਵਾਲਾ? 26 ਵਾਲਾ। ਜੇ ਇਸ ਘਰ 'ਚ ਚਾਰ ਧੀਆਂ ਭੈਣਾਂ ਰਹਿੰਦੀਆਂ ਜਾਂ ਪੰਜ ਰਹਿੰਦੀਆਂ ਨੇ, ਇੱਕ ਇੱਕ ਘਰ ਦਾ 1,04,000 ਤੋਂ 1,30,000 ਦੇਣ ਵਾਲਾ ਹੋ ਗਿਆ। ਠੀਕ ਗੱਲ ਕਹਿ ਰਿਹਾ ਕਿ ਨਹੀਂ ਕਹਿ ਰਿਹਾ? ਤੇ ਜਦੋਂ ਆਵੇ ਨਾ ਕੋਈ ਇੱਥੇ ਝਾੜੂ ਵਾਲਾ, ਕੰਮ ਬੜਾ ਸੌਖਾ। ਇੱਕ ਤਾਂ ਝਾੜੂ ਰੱਖਿਓ ਦਰਵਾਜ਼ੇ ਤੇ, ਤੇ ਜਦੋਂ ਝਾੜੂ ਵਾਲਾ ਆਵੇ ਇੱਥੇ ਰੱਖਿਓ ਐ ਹੱਥ, ਤੇ ਸਿੱਧੇ ਕਹੋ, "ਸਾਡਾ ਹੱਕ ਇੱਥੇ ਰੱਖ।" ਤੇ ਜੇ ਨਾ ਰੱਖੇ, ਫਿਰ ਝਾੜੂ ਦਾ ਹੱਥ ਉਹਦੇ ਸਿਰ ਤੇ ਰੱਖ ਦਿਓ। ਕੰਮ ਬੜਾ ਸੌਖਾ। ਜਿਹੜੇ ਕਹਿੰਦੇ ਸੀ ਆਹ ਹਾਲਾਤ ਇਹ ਬਣਾ ਦਿਆਂਗੇ ਕਿ ਆਪਣਿਆਂ ਨੂੰ ਤਾਂ ਕਹਿੰਦੇ ਨੌਕਰੀ ਦੇ ਹੀ ਦੇਵਾਂਗੇ, ਨੌਕਰੀ ਰਹਿ ਨਹੀਂ ਜਾਣਾ ਨੌਕਰੀ ਤੋਂ ਬਗੈਰ। ਕਹਿੰਦਾ ਭਗਵੰਤ ਮਾਨ ਕਹਿੰਦਾ ਸੀ ਹਾਲਾਤ ਇਹ ਪੈਦਾ ਕਰ ਦਿਆਂਗੇ ਕਿ ਗੋਰੇ ਤੇ ਗੋਰੀਆਂ ਆ ਕੇ ਇੱਥੇ ਕੰਮ ਕਰਨਗੀਆਂ। ਮੈਨੂੰ ਤਾਂ ਸੀਗਾ ਬੰਗਾਲੀ, ਤੁਸੀਂ ਤਾਂ ਕਿਤੇ ਡਿਪਟੀ ਲੱਗਿਆ ਹੋਣਾ ਤੇਰਾ ਨਿਆਣਾ, ਕਦੇ ਐਸਪੀ ਲੱਗਿਆ ਹੋਣਾ, ਤੇ ਇੱਥੇ ਕੰਮ ਕੁਮ ਸਫਾਈ ਦਾ ਕੋਈ ਗੋਰਾ ਹੀ ਕਰੂ ਆਉਣ ਵਾਲੇ ਸਮੇਂ। ਤੇ ਗੋਰਿਆਂ ਨੇ ਕੀ ਕਰਨਾ ਸੀ? ਅੱਜ ਹਾਲਾਤ ਵੇਖ ਲਿਓ, ਨਿਆਣੇ ਬੇਰੋਜ਼ਗਾਰ ਫਿਰਦੇ ਆ, ਬੇਰੋਜ਼ਗਾਰ। ਉਹ ਨਹੀਂ, ਇਹ ਮੈਂ ਤੈਨੂੰ ਗੱਲ ਦੱਸਾਂ, ਪਿੰਡ 'ਚ ਜਦੋਂ ਇਹੋ ਜਿਹਾ ਸਾਡੇ ਭਰਾ ਵਰਗਾ ਬੰਦਾ ਹੁੰਦਾ ਨਾ, ਉਹਦਾ ਨਾਂ ਗੋਰਾ ਹੀ ਰੱਖਦੀ ਆ।
ਤੇ ਜਿਹੜਾ ਥੋੜਾ ਰੰਗ ਥੋੜਾ ਡਾਰਕ ਹੋਵੇ, ਉਹਨੂੰ ਕਾਲਾ, ਉਹਨੂੰ ਗੋਰਾ ਹੁੰਦਾ, ਉਹਨੂੰ ਕਾਲਾ ਰੱਖ ਦਿੰਦੇ। ਇਸ ਲਈ ਬਟ ਇਹ ਮੈਂ ਤੈਨੂੰ ਗੱਲ ਦੱਸਾਂ, ਇਹਦੀ ਸੂਰਤ ਨਹੀਂ, ਇਹਦੀ ਸੀਰਤ। ਇਹ ਮੈਂ ਕਹਿੰਦਾ ਇਹ ਦਿਲ, ਇਹ ਸ਼ੇਰ ਦਿਲ ਬੰਦਾ। ਮੈਂ ਤਾਂ ਹਮੇਸ਼ਾ ਕਹਿੰਦਾ, ਇਹਦੀ ਸੂਰਤ ਵੱਲ ਨਾ ਜਾਇਓ, ਇਹਦੀ ਸੀਰਤ ਵੱਲ ਜਾਇਓ। ਕਹਿੰਦੇ ਬਾਕੀ ਦੀਆਂ ਗੱਲਾਂ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ। ਜਿਹੜਾ ਬੰਦਾ ਅੱਜ ਸਾਡੇ ਪੱਲੇ ਕੀ ਹੈ ਮੇਰਾ ਵੀ, ਨਾ ਸਰਕਾਰ ਨਾ ਕੁਛ, ਇੱਥੇ ਦਬਾਅ ਪਾਉਂਦੇ ਆ, ਫੇਰ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਇਹ ਤੇਰੇ ਕੰਮਾਂ ਨੂੰ ਜਿੰਦਾਬਾਦ ਕਰਦਾ, ਇਹ ਆ ਸੱਚ ਦਾ ਸਾਥ ਦਿੰਦਾ ਕਿ ਇਹਨੂੰ ਵੀ ਪਤਾ ਜੇ ਵਕੀਲ ਕਾਬਲ ਬਣਿਆ ਤੇ ਫੇਰ ਇਸ ਇਲਾਕੇ ਦੀ ਕਾਇਆ ਕਲਪ ਹੋਣੀ ਆ। ਇਸ ਲਈ ਕਾਬਲ ਵਕੀਲ ਨੂੰ ਜਿਤਾਓ। ਇਹ ਝਾੜੂ ਵਾਲੇ ਕਹਿੰਦੇ ਸੀ 2500 ਪੈਨਸ਼ਨ ਦਵਾਂਗੇ, ਦੱਸੋ ਕਿੰਨਾ ਕਿੰਨਾ ਨੂੰ ਮਿਲ ਗਈ? ਆ ਚੁੱਪ ਬੈਠੀ ਆ, ਇਹਨਾਂ ਨੂੰ ਮਿਲ ਗਈ? ਲਾ ਫੋਟੋ ਇਹਨਾਂ ਨੂੰ, ਨਾ ਆ ਜੇ ਕਿਤੇ ਗਾਂਹ। ਮਿਲੀ ਜੀ ਕਿਸੇ ਨੂੰ? ਬੇਰੋਜ਼ਗਾਰੀ ਭੱਤਾ ਮਿਲਿਆ ਜੀ ਕਿਸੇ ਨੂੰ? ਫਿਰ ਕਹਿੰਦੇ ਸੀ ਕਿ ਪਾਓ ਝਾੜੂ ਨੂੰ ਵੋਟ, 51,000 ਸ਼ਗਨ ਸਕੀਮ ਮਿਲੂ। ਮਿਲੀ ਜੀ ਕਿਸੇ ਨੂੰ 51,000 ਸ਼ਗਨ ਸਕੀਮ?
ਆ ਭੈਣ ਵਧਾਈ ਲੈ ਕੇ ਆਈ ਹੈ, ਕੋਕਰ ਵਜੇ ਪਤਾ ਕੌਣ ਦਿੱਤੀ ਨਹੀਂ ਇਹਨੇ?
ਆਟੇ ਆਟੇ ਦਾਲ ਦੇ ਕਾਰਡ ਤਾਂ ਕੀ ਬਣਾਉਣੇ ਸੀ?
ਝਾੜੂ ਵਾਲਾ ਝਾੜੂ ਫੇਰ ਗਿਆ ਤੇ ਉਹਨੇ ਕੀ ਵਧਾਈਆਂ ਦੇਣੀਆਂ? ਇਹਦੇ ਤੇ ਸਰ ਨੇ ਮੈਨੂੰ ਪੋਤਰੀ ਵਾਰੀ ਜਾਣਦਾ।
ਆਟੇ ਦਾਲ ਦੇ ਕਾਰਡ ਬਾਦਲ ਸਾਹਿਬ ਨੇ ਬਣਾਏ, ਇਹਨਾਂ ਨੇ ਉਹ ਕੱਟ ਤੇ। ਗਰੀਬਾਂ ਦੇ ਜਿਹੜਾ ਅੰਨ ਕੱਟ ਦਵੇ, ਕੀ ਉਹ ਬਦਲਾਵ ਤੁਸੀਂ ਸਮਝਦੇ ਹੋ ਸਹੀ ਹੈ? ਇਸ ਲਈ ਮੈਂ ਅੱਜ ਬੇਨਤੀ ਕਰਦਾ ਕਿ ਆ ਭਾਜਪਾ ਵਾਲੇ ਆਉਂਦੇ ਆ ਔਰ ਇੱਥੇ ਖੜਕਾ ਦੜਕਾ ਕਰਦੇ ਆ, ਉਹਨਾਂ ਨੂੰ ਪੁੱਛਿਓ, ਇਹ 1000 ਰੁਪਏ ਰਸੋਈ ਗੈਸ ਕਿਹਨੇ ਕੀਤੀ ਆ? ਮੋਦੀ ਨੇ। 100 ਰੁਪਏ ਡੀਜ਼ਲ ਕਿਹਨੇ ਕੀਤਾ? ਮੋਦੀ ਨੇ। 100 ਰੁਪਏ ਪੈਟਰੋਲ ਕਿਹਨੇ ਕੀਤਾ? ਮੋਦੀ। ਤੇ ਤੁਹਾਨੂੰ ਇੱਕ ਵੀ ਨੌਕਰੀ ਕਿਹਨੇ ਨਹੀਂ ਦਿੱਤੀ? ਮੋਦੀ ਨੇ ਜਾਂ ਕੇਜਰੀਵਾਲ ਨੇ? ਜਦ ਸਾਡੇ ਨਿਆਣਿਆਂ ਨੂੰ ਨੌਕਰੀ ਨਹੀਂ, ਮਹਿੰਗਾਈ ਇਸ ਕਿਸਮ ਦੀ ਕਿ ਲੋਕਾਂ ਤੋਂ ਆਪ ਦਾ ਗੁਜ਼ਰ ਨਹੀਂ ਹੁੰਦਾ, ਤੇ ਕੀ ਝਾੜੂ ਵਾਲੇ ਜਾਂ ਆ ਕਮਲ ਦੇ ਫੁੱਲ ਵਾਲੇ ਵੋਟਾਂ ਦੇ ਹੱਕਦਾਰ ਹੈ ਕਿ ਨਹੀਂ ਹੈ? ਇਸ ਲਈ ਮੇਰੇ ਵੀਰੋ, ਇਹ ਜੋਸ਼ੀ ਸਾਹਿਬ ਦੀ ਨਾ ਹੁਣ ਇੱਕੋ ਗੱਲ ਹੈ, ਚੱਕ ਦਿਓ ਫੱਟੇ, ਨੱਪ ਦਿਓ ਕਿੱਲੀ, ਕਰਾ ਦਿਓ ਜੋਸ਼ੀ ਦੀ ਬੱਲੇ ਹੀ ਬੱਲੇ। ਕਹਿੰਦਾ, ਜਦ ਮੈਂ ਵੇਖਾਂ ਆਪਣੇ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜਦ ਮੈਂ ਵੇਖਾਂ ਤੁਹਾਡੀ ਰਹਿਮਤ ਵੱਲੇ ਤਾਂ ਜੋਸ਼ੀ ਦੀ ਬੱਲੇ ਬੱਲੇ। ਔਰ ਕਾਬਲ ਵਕੀਲ ਭੇਜੋਗੇ। ਐਤਕੀਂ ਵੋਟਾਂ ਇਸ ਤਰ੍ਹਾਂ ਪਾਇਓ ਕਿ ਡੱਬੇ ਹੀ ਪਾਟ ਜਾਣ, ਟੀ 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 ਕਰਾ ਦਿਓ। ਤੇ ਉੱਥੇ ਬੈਠਿਆਂ ਦੀ ਆ, ਚਾਹੇ ਉਹ ਅਮਰੀਕਾ ਤੋਂ ਆਇਆ ਸੰਧੂ ਵੀਰ, ਚਾਹੇ ਔਜਲਾ ਵੀਰ, ਚਾਹੇ ਸਾਡਾ ਟਮਾਟਰ ਵੀਰ, ਇਹਨਾਂ ਦੀ ਹੋ ਜੇ ਪੀ ਪੀ ਟੀ, ਘਰੇ ਬੈਠੇ ਬੁਖਾਰ ਚੜ੍ਹ ਜੇ। ਇਸ ਲਈ ਕਢਾ ਦੇਗਾ ਚੀਕਾਂ? ਕਢਾਓਗੇ ਚੀਕਾਂ? ਕਿਹਦੀਆਂ ਕਿਹਦੀਆਂ ਕਢਾਓਗੇ? ਹੈਂ? ਵੇਖੋ, ਇੱਥੇ ਕੋਈ ਨਿਆਣਾ, ਵੈਸੇ ਤਾਂ ਮੈਂ ਨਹੀਂ ਕਹਿੰਦਾ, ਮੈਂ ਤਾਂ ਨਹੀਂ ਕਹਿੰਦਾ ਪੈਗ ਪੁੱਗ ਲਾਉਣਾ ਚਾਹੀਦਾ, ਪੁਲਿਸ ਵਾਲੇ ਵੀਰ ਖਲੋਤੇ ਆ, ਮਗਰ ਜੇ ਕੋਈ ਲਾ ਲੈਂਦਾ ਇੱਕ ਅੱਧਾ, ਉਹਨੂੰ ਤਾਂ ਫੜ ਕੇ ਥਾਣੇ ਬੰਦ ਕਰ ਦਿੰਦੇ, ਕਰ ਦਿੰਦੇ ਕਿ ਨਹੀਂ, ਕਿ ਤੂੰ ਸ਼ਰਾਬ ਪੀਤੀ ਆ? ਦੱਸੋ, ਇਹ ਭਗਵੰਤ ਮਾਨ ਉੱਤੋਂ ਡਿੱਗਿਆ? ਇਹ ਪੌਣੀ ਬੋਤਲ ਸ਼ਰਾਬ ਪੀ ਕੇ ਪੰਜਾਬ ਚਲਾਉਣ ਨੂੰ ਫਿਰਦਾ। ਇਹਦੇ ਲਈ ਕਾਨੂੰਨ ਵੱਖਰਾ। ਜੇ ਮੋਟਰਸਾਈਕਲ ਵਾਲਾ ਮੋਟਰਸਾਈਕਲ ਨਹੀਂ ਚਲਾ ਸਕਦਾ ਜਥੇਦਾਰ ਜੀ, ਤੇ ਕੋਈ ਪੰਜਾਬ ਦੀ ਗੱਡੀ ਚਲਾ ਸਕਦਾ ਸ਼ਰਾਬ ਪੀ ਕੇ? ਜਿਹੜਾ ਸ਼ਰਾਬ ਪੀ ਕੇ ਆਪਦੀ ਮਾਂ ਦੀਆਂ ਝੂਠੇ ਹੀ ਸਹੁੰਆਂ ਖਾਵੇ, ਅੱਜ ਉਹਦੀ ਬੇਟੀ ਕਵੇ ਕਿ ਮੈਨੂੰ ਆਪਦੇ ਪਿਓ ਨੂੰ ਪਿਓ ਕਹਿੰਦਿਆਂ ਸ਼ਰਮ ਆਉਂਦੀ ਹੈ, ਜਿਹੜਾ ਬੇਟੀ ਦਾ ਨਹੀਂ ਬਣਿਆ, ਉਹਨੇ ਤੁਹਾਡਾ ਨਹੀਂ ਬਣਨਾ। ਜਿਹੜੇ ਆਪਦੀ ਮਾਂ ਪ੍ਰਤੀ ਸੱਚਾ ਨਹੀਂ ਹੋਇਆ, ਉਹਨੇ ਕਦੇ ਤੁਹਾਡੇ ਪ੍ਰਤੀ ਸੱਚਾ ਨਹੀਂ ਹੋਣਾ। ਇਸ ਲਈ ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਪਿੰਡ ਪਹਿਰਾ ਲਾ ਕੇ ਰੱਖਿਓ। ਚੋਣ ਨਿਸ਼ਾਨ। ਆ ਜਿਹੜੇ ਜਿਹੜੇ ਨਹੀਂ ਬੋਲਦੇ, ਮੈਂ ਤਾਂ ਵੱਡੇ ਬਿੱਲ ਆਉਣੇ ਆ। ਚੋਣ ਨਿਸ਼ਾਨ, ਚੋਣ ਨਿਸ਼ਾਨ। ਤਾਂ ਲਾ ਦੇ ਗੀਤ, ਨੱਚਦੇ ਟੱਪਦੇ ਚਲੇ ਜਾਈਏ ਫਿਰ। ਬਹੁਤ ਬਹੁਤ ਧੰਨਵਾਦ।
ਸ਼ਾਮਲ ਕਰਨੇ, ਸ਼ਾਮਲ।
ਉਹ ਕਿਹੜੇ ਸ਼ਾਮਲ ਕਰਾ ਦੇ, ਕਰਾ ਦੇ। ਅੱਛਾ, ਵੈਰੀ ਗੁੱਡ।
ਬਾਬਰਪੁਰ।
Very good.
ਪਾਣੀ ਪੀ।